ਜੀਵਨ ਜੋਧਕੌਰ ਨੇ ਨਵਜੋਤ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਦੋਨੇ ਹਰਾਤੇ ਇੱਥੇ ਦੇਖ ਲਓ ਤੁਸੀਂ 94 ਸਾਲ ਦੀ ਉਮਰ 'ਚ ਕਦੇ ਉਹ ਇਲੈਕਸ਼ਨ ਨਹੀਂ ਆ ਰਹੇ ਸੀ ਖੁੱਡੀਆਂ ਪਰਿਵਾਰ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਤਾ ਜੀ ਉਹੀ ਖੁੱਡੀਆਂ ਪਰਿਵਾਰ ਜਿਨ੍ਹਾਂ ਨਾਲ ਟੱਕਾ ਕੀਤਾ ਸੀ ਜਥੇਦਾਰ ਸਾਹਿਬ ਜਗਦੇਵ ਸਿੰਘ ਖੁੱਡੀਆਂ ਜੀ ਬੜੇ ਸਾਊ ਬਹੁਤ ਮਤਲਬ ਰੱਬੀ ਰੂਹ ਸੀਗੇ ਉਹਨਾਂ ਨਾਲ ਟੱਕਾ ਕੀਤਾ ਕਿਸ ਲੈਵਲ ਤੱਕ ਟੱਕਾ ਕੀਤਾ ਤਾਂ ਪ੍ਰਮਾਤਮਾ ਨੇ ਫਿਰ ਵਾਸਾ ਪਲਟਤਾ ਵਕਤ ਹੈ ਇਹ ਵਕਤ ਬਹੁਤ ਵੱਡੀ ਚੀਜ਼ ਹੈ ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਹੈ ਪਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਹੰਕਾਰ ਨਹੀਂ ਕਰਨਾ ਚਾਹੀਦਾ ਇਹ ਵਕਤ ਹੈ ਤੁਸੀਂ ਦੇਖ ਲਓ ਕੀ ਕਹਿੰਦਾ ਸੀ ਸੁਖਬੀਰ ਬਾਦਲ ਰਾਜ ਕਰਾਂਗੇ 25 ਸਾਲ ਅੱਜ 25 ਬੰਦੇ ਹੈ ਨਹੀਂ ਉਹਦੇ ਕੋਲੇ ਅੱਜ 25 ਬੰਦੇ ਹੈ ਨਹੀਂ ਕਿਉਂਕਿ ਹੰਕਾਰ किसी को कुछ समझना ही नहीं अफसर सलूट मार के खड़े नेकने ही नहीं किसी सलूट का जवाब नहीं देना किसी ने हाथ नहीं मिला बंदा हाथ क्ढ ही खड़ा वह हाँ ठीक है ठीक है ऐ समझ लग गए थे पता नहीं आएस पता अच्छा उधर सैटिंग हो गई सी दूजे पास कांग्रेस भी पांच साल तू पांच साल मैं मैं आ गया मैं तेनों कुछ नहीं कहना तू आ गया तू मैं कुछ ना कहीं चल प्या कम अपना बढ़िया पर उन्होंने पता नहीं ना सतौल ज्यादा महेंद्र मैटर का मुंडा भी आऊ हजे एक ਆਣੀ ਪਤਾ ਸੀ ਉਹਨਾਂ ਨੂੰ ਸੋਸੇ ਆ ਕੇ ਸੱਚੇ ਦਿਲੋਂ ਕੰਮ ਕਰ ਰਹੇ ਆਂ ਪੰਜਾਬ ਵਾਸਤੇ ਔਰ ਜਦੋਂ ਮੈਨੂੰ ਇਹ ਬਿਲਕੁਲ ਸੱਚੀ ਗੱਲ ਹੈ ਜਦੋਂ ਮੇਰੀ ਗੱਲ ਹੋਈ ਆ 5 ਤਰੀਕ ਦੇ ਨੂੰ ਗੱਲ ਹੋਈ ਤੇ ਮੇਰੇ ਕੋਲ ਹੈ ਨਾ ਚਾਰ ਪੰਜ ਦਿਨ ਹੋ ਗਏ ਚਾਰ ਪੰਜ ਚਾਰ ਪੰਜ ਦਿਨ ਹੋ ਰਿਹਾ ਜੇ ਇੱਕ ਗੱਲ ਹੋਈ ਨੂੰ ਮੈਂ ਉਦੋਂ ਕਿਹਾ ਸੀ ਡਿੰਪੀ ਵੀਰ ਅੱਦੇ ਮਨ ਨਾਲ ਨਾ ਹੀ ਜੇ ਤੈਨੂੰ ਸੁਖਵੀਰ ਬਾਦਲ ਕਹਿੰਦਾ ਕਿ ਤੈਨੂੰ ਮੈਂ ਮਾਂ ਬਣਦਾ ਮਾਨਸਵਾਦ ਦਿੰਨਾ ਤਪਾ ਮੈਂ ਨਾ ਹੀ ਕੋਈ ਗੱਲ ਨਹੀਂ ਪਰ ਜੇ ਇੱਧਰ ਆਉਣਾ ਹੈ ਤਾਂ 100% ਮਨ ਨਾਲ ਆਈ ਉਦੋਂ ਬਾਅਦ ਫਿਰ ਮੇਰਾ ਕੰਮ ਹੈ ਇੱਜ਼ਤ ਮਾਨ ਦੇਣਾ ਤੈਨੂੰ ਕਿੱਥੇ ਤੱਕ ਪਹੁੰਚਾਉਣਾ ਹੈ ਲੋਕਾਂ ਦੀ ਸੇਵਾ ਕਿੰਨੀ ਕਰਨੀ ਹੈ ਮੇਰਾ ਕੰਮ ਸੋ ਇਹ ਹੈ ਅੱਜ ਦੇਖ ਲਓ ਹੁਣ ਹਾਲਤ ਕੀ ਹੋਈ ਪਈ ਉਹਨਾਂ ਦੀ ਅੱਜ ਕੋਈ ਬੰਨਾ ਮੈਂ ਮੇਰੇ ਬੱਤੀ ਦੰਦਾ ਹੈ ਕਈ ਵਾਰੀ ਨਾ ਮੇਰੀਆਂ ਕਈ ਹੋਈਆਂ ਸੱਚੀਆਂ ਹੋ ਜਾਂਦੀਆਂ ਮੈਂ ਤਾਂ ਘਰ ਦੇ ਵੀ ਕਹਿੰਦੇ ਆ ਨਾ ਬੋਲਿਆ ਕਰ ਰਹੇ ਹੈ ਜੇ ਕੁਝ ਕੋ ਸੱਚਾ ਹੋ ਜਾਂਦਾ ਤੇ ਮੈਂ ਨਾ ਮਾਗੀ ਮੇਲੇ ਤੇ ਭਾਸ਼ਣ ਦੇ ਰਿਹਾ ਸੀ ਮਨਪੀਤ ਬਾਦਲ ਵਾਲੀ ਪਾਰਟੀ ਸੀ 2013 ਦੀ ਜਨਵਰੀ ਤਾਂ ਐਂ ਰੋੜਤੀ ਸੀ ਰੈਲੀ ਵਾਲੀ ਜਗਾ ਗੱਡੀਆਂ ਲੰਘੀਆਂ ਟੋ ਓਏ ਓਏ ਲੰਘੀਆਂ ਮੈਂ ਕਿਹਾ ਵੀ ਰੁਕਣਾ ਪੈ ਗਿਆ ਲੋਕ ਝਾਕਣ ਲੱਗ ਮੈਂ ਕੌਣ ਹੈ ਦੇਵੀ ਸੁਖਬੀਰ ਤੇ ਮਜੀਠੀਆ ਨੇ ਰਾਜ ਸੀ ਉਦੋਂ ਮੈਂ ਤੋ ਕਿ ਨਿਕਲ ਗਿਆ ਮੂੰਹ ਚ ਮੈਂ ਕੋਈ ਨਹੀਂ ਲੰਗ ਲੈਣ ਦੋ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾ ਗੱਡੀ 'ਚ ਬੈਠ ਜੂ ਇਹਨੇ ਅੱਜ ਹਾਲਤ ਹੋਈ ਵੀ ਆ ਅੱਜ ਵੀ ਸੁਖਬੀਰ ਬਾਦਲ ਨੇ ਫੋਟੋ ਖਚਾਲੂ ਆ ਲਗਾ ਛੱਡੋ ਜੀ ਫੇਸਬੁੱਕ ਤੇ ਪਹਿਲੀ ਗਾਰਾਂ ਪੈਣ ਗਿਆ ਕੋਈ ਲੋਕ ਕਹਿੰਦੇ ਰਾ ਇਹਨਾਂ ਨਾ ਖੜੇ ਤੁਸੀਂ ਨਾ ਲੱਤ ਮਾਰਦਾ ਨਾ ਕਿਸ ਨੂੰ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਹੁਣ ਮੱਤ ਵੱਜੀ ਪਈ ਐ ਮੈਂ ਦਿੰਪੀ ਹੋਰਾਂ ਦੀ ਇੰਟਰਵਿਊ ਸੁਣ ਰਿਹਾ ਸੀ ਇਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਦੱਸੋ ਕੀ ਕਰਨਾ ਕਹਿੰਦੇ ਜੇ ਸਿਆਸਤ ਕਰਨੀ ਹੈ ਤਲਵੰਡੀ ਸਾਹਿਬੋਂ ਚਲਾ ਜਾ ਲੈ ਦੱਸ ਜਿੱਥੇ ਲੋਕ ਬੰਦਾ ਜੰਮਿਆ ਪਲਿਆ ਜਿੱਥੇ ਲੋਕ ਲੋਕਾਂ ਨਾਲ ਉਹਦਾ ਮੋਹ ਪਿਆਰ ਹੈ ਉੱਥੇ ਹੀ ਆਊਗਾ ਤਲਵੰਡੀ ਸਾਹਿਬੋਂ ਤੋ ਆ ਹਾਲਾਤ ਨੇ ਨਾ ਇਹਨਾਂ ਅਸਲ ਚ ਕੀ ਹੈ ਨਾ ਹੁਣ ਆ ਹਾਲਾਤ ਹੋ ਗਏ ਇਹ ਅਕਾਲੀ ਦਲ ਅਸਲੀ ਮੁੱਦਿਆਂ ਤੋਂ ਭੱਜਦਾ ਰਿਹਾ ਅਸਲੀ ਮੁੱਦਿਆਂ ਤੋਂ ਮੂੰਹ ਫੇਰਦਾ ਰਿਹਾ ਪਰ ਮੁੱਦੇ ਮੂਰੇ ਆਉਂਦੇ ਰਹੇ ਬੇਅਦਬੀ ਗੁਰੂ ਸਾਹਿਬ ਦੀ ਹੋਈ ਤਾਂ ਲੋਕਾਂ ਨੇ ਨਹੀਂ ਕਚੈਰੀ ਨੂੰ ਤਾਂ ਫੈਸਲਾ ਕਰਤਾ ਕਿ ਭਾਈ ਤੁਸੀਂ ਇਹ ਕੀਤੀ ਹੈ ਹੁਣ ਠੀਕ ਹੈ ਜੱਜ ਜੱਜ ਜਾਂ ਤੁਸੀਂ ਸਰਕਾਰਾਂ ਜਾਂ ਵਕੀਲ ਥੋੜੇ ਨੇ ਤੁਸੀਂ ਕਹੇਸ ਆਪਦੇ ਹੱਕ ਚ ਆਪ ਹੀ ਬੰਦਾ ਆਪਦੇ ਬੁੱਧ ਕਿਵੇਂ ਜਾਂਚ ਕਰਾ ਲੂਗਾ ਅਸੀਂ ਲੱਗੇ ਹੋਇਆ ਸਾਨੂੰ ਉਹ ਕੇਸ ਨੂੰ ਬਹੁਤ ਬਰੀਕੀ ਨਾਲ ਵੱਡੇ ਵੱਡੇ ਵਕੀਲਾਂ ਨੂੰ ਲੈ ਕੇ ਉਹਦੇ ਚ ਸਾਨੂੰ ਬਹੁਤ ਕੁਝ ਮਿਲ ਰਿਹਾ ਹੁਣ ਅੱਗੇ ਆਉਣ ਵਾਲੇ ਦਿਨਾਂ ਚ ਕਿਉਂਕਿ ਅਸੀਂ ਵੀ ਵਾਅਦਾ ਕਰਕੇ ਆਏ ਆ ਨਹੀਂ ਅਸੀਂ ਵੀ ਦੋਸ਼ੀ ਹੋਵਾਂਗੇ ਫਿਰ ਇਸ ਗੱਲ ਦੇ ਸੋ ਵੀਰੋ ਤੇ ਪ੍ਰਮਾਤਮਾ ਦੇ ਰਿਆ ਸੱਜਾ ਫੇਰੋਂ ਇਹ ਅਸਲੀ ਮੁੱਦਿਆਂ ਤੋਂ ਭੱਜਦੇ ਰਹੇ ਪਰ ਸਿਆਣੇ ਕਹਿੰਦੇ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭੱਜਦੀ ਜਦੋਂ ਬਿੱਲੀ ਆਉਂਦੀ ਹੈ ਨਾ ਕਬੂਤਰ ਅੱਖਾਂ ਨਹੀਂ ਚਲੰਦਾ ਕਬੂਤਰ ਨੂੰ ਦੇਖਣੋਂ ਹਟ ਜਾਂਦਾ ਹੈ ਕਬੂਤਰ ਸੋਚਦਾ ਹੈ ਬਿੱਲੀ ਨੂੰ ਵੀ ਰਹਿਣੋਂ ਹਟ ਜਾਣਾ ਇੱਦਾਂ ਹੀ ਪਰ ਬਿੱਲੀ ਗਰਦਨ ਫੜਦੀ ਹੈ ਨਾਲ ਹੀ ਇਹਨਾਂ ਦਾ ਮੈਂ ਬਿੱਲੀ ਤੋਂ ਯਾਦ ਆ ਗਏ ਨਾ ਉਹੀ ਹੈ ਇੱਕ ਘਰ ਇੱਕ ਤੇ ਬਿੱਲੀ ਆ ਗਈ ਕਿਸੇ ਦੇ ਉਹ ਦੁੱਧ ਅੱਦ ਝੂਠਾ ਕਰ ਦਿਆ ਕਰੇ ਭਾਂਡੇ ਸਿੜ ਦਿਆ ਕਰੇ ਉਹਨਾਂ ਦਾ ਜਿਹੜਾ ਬਜ਼ੁਰਗ ਸੀ ਲਾਣੇਦਾਰ ਉਹਨੂੰ ਗੁੱਸਾ ਆਇਆ ਕਹਿੰਦਾ ਇਹਨੂੰ ਮੈਂ ਛੱਡ ਕੇ ਆਉਣਾ ਦੂਰ ਬਿੱਲੀ ਨੂੰ ਬੋਰੀ ਚ ਪਾਇਆ ਦੂਰ ਛੱਡਿਆ ਆ ਲਾਣੇ ਦਾ ਬਾਅਦ ਚ ਆ ਬਿੱਲੀ ਪਹਿਲਾ ਆ ਗਈ ਘਰੇ ਫੇਰ ਗੁੱਸਾ ਆ ਗਿਆ ਕਹਿੰਦਾ ਫੇਰ ਆ ਗਈ ਇਹ ਅਗਲੇ ਦਿਨ ਕਹਿੰਦਾ ਇਹਨੂੰ ਹੋਰ ਦੂਰ ਛੱਡ ਕੇ ਆਉਣਾ ਬਿੱਲੀ ਬੋਰੀ ਚ ਪਾਈ ਹੋਰ ਦੂਰ ਛੱਡਿਆ ਉਹੀ ਫੇਰ ਗੱਲ ਹੋਈ ਲਾਣੇ ਦਾ ਰਾਹ ਬਾਅਦ ਚ ਆ ਬਿੱਲੀ ਪਹਿਲਾ ਆ ਗਈ ਘਰੇ ਕਹਿੰਦਾ ਯਾਰ ਮੇਰੇ ਸਬਰ ਦਾੰ ਧਿਆਨ ਲੈਂਦੀ ਐ ਇਹ ਆਉਦੇ ਮੁੰਡੇ ਨੂੰ ਕਹਿੰਦਾ ਬੇਟਾ ਹੁਣ ਅੱਜ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਣਾ ਇਹਨੂੰ ਪਾਈ ਬਿੱਲੀ ਬੋਰੀ ਚ ਬਹੁਤ ਜ਼ਿਆਦਾ ਦੂਰ ਛੱਡਤੀ ਕਾਂਟੇਵਾਦ ਦੇ ਮੁੰਡੇ ਨੂੰ ਫੋਨ ਕੀਤਾ ਲਾਣੇਦਾਰ ਨੇ ਘਰੇ ਕੀਤਾ ਫੋਨ ਕਹਿੰਦਾ ਪੁੱਤ ਬਿੱਲੀ ਪਹੁੰਚ ਗਈ ਉਹ ਕਹਿੰਦਾ ਬਾਪੂ ਜੀ ਬਿੱਲੀ ਨੂੰ ਤਾਂ ਅੱਧਾ ਘੰਟਾ ਹੋ ਗਿਆ ਘਰੇ ਆਈ ਨੂੰ ਕਹਿੰਦਾ ਫਿਰ ਪੁੱਤ ਐਂ ਕਰ ਬਿੱਲੀ ਨੂੰ ਭੇਜ ਦੇ ਮੈਂ ਘਰ ਭੁੱਲਿਆ ਫਿਰਦਾ ਆਹ ਹਾਲ ਤਾਂ ਗਾਲੀ ਦਲਦੀ ਹੁਣ ਮੁੱਦੇ ਪਹਿਲਾਂ ਘਰੇ ਆ ਜਾਂਦੇ ਸੀ ਆਪ ਪਿੱਛੇ ਰਹਿੰਦੇ ਸੀ ਹੁਣ ਮੁੱਦੇ ਤਾਂ ਘਰੇ ਭੇਜੇ ਆਪ ਘਰ ਬੁੱਲੇ ਫਿਰਦੇ ਨੇ ਵੀ ਕਿੱਥੇ ਜਾਣਾ ਕਿੱਧਰ ਜਾਣਾ ਕੀ ਕਰਨਾ ਆਹ ਹਾਲ ਤਾਂ